ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਅੱਜ ਅਸੀਂ ਪਿੰਡ ਭੁਰਥਲਾ ਮੰਡੇਰ 'ਚ ਖੜੇ ਹੈ, ਜਿੱਥੇ ਸਾਡੇ ਬਹੁਤ ਹੀ ਜੁਝਾਰੂ ਸਾਥੀ ਸਰਦਾਰ ਨਿਰਮਲ ਸਿੰਘ, ਜੋ ਕਿ ਕਾਂਸ਼ੀ ਗਏ ਸੀਗੇ, ਉਹਨਾਂ ਦਾ ਉੱਥੇ ਰਹੱਸ ਹੈ ਵੀ ਉਹਨਾਂ ਦਾ ਮਰਡਰ ਹੋਇਆ, ਐਕਸੀਡੈਂਟ ਹੋਇਆ, ਜੋ ਐਫ ਆਈ ਆਰ ਦੇ ਵਿੱਚ ਐਕਸੀਡੈਂਟ ਦਾ ਇੱਕ ਨਾਂ ਦਿੱਤਾ ਗਿਆ ਤੇ ਉੱਥੇ ਬੜੇ ਰਹੱਸ ਨੇ। ਉਹਨਾਂ ਦੀ ਬੇਟੀ ਹੈ, ਕੀ ਨਾਂ ਤੁਹਾਡਾ?
ਨਹੀਂ, ਮੈਂ ਨਹੀਂ ਲੱਤੇ।
ਸ਼ਰਨਪ੍ਰੀਤ
ਇਹਨਾਂ ਦਾ ਨਾਮ ਸ਼ਰਨਪ੍ਰੀਤ ਕੌਰ ਹੈ। ਇਹਨਾਂ ਨੂੰ ਉਹਨਾਂ ਦੀ ਕਾਲ ਆਉਂਦੀ ਹੈ, ਉਹ ਕਾਲ ਦੇ ਵਿੱਚ ਕਹਿ ਰਹੇ ਨੇ ਵੀ ਮੇਰੀ ਕਿਸੇ ਨੇ ਲੱਤ ਵੱਢਤੀ, ਮਤਲਬ ਵੀ ਮੇਰੇ ਉੱਤੇ ਕਿਸੇ ਨੇ ਹਮਲਾ ਕਰਤਾ।
ਅੱਜ ਮੈਂ ਮੈਂ ਵੀ ਦੋ ਲੈ ਆ ਗਈ।
ਸੋ ਮੈਂ ਚਾਹੁੰਦਾ ਵੀ ਬੇਟਾ ਤੁਸੀਂ ਦੱਸੋ ਕੀ ਗੱਲ ਹੋਈ ਸੀ, ਕੀ ਬਾਤ ਕਹਿ ਰਹੇ ਸੀ ਥੋੜੇ ਉੱਚਾ।
ਹਾਂਜੀ, ਉਹਨਾਂ ਦੀ ਲਾਸਟ ਟਾਈਮ ਮੇਰੇ ਕੋਲ ਕਾਲ ਆਈ ਸੀਗੀ। ਉਹ ਕਹਿੰਦੇ ਸੀਗੇ ਵੀ ਮੇਰੀ ਇੱਕ ਲੱਤ ਤਾਂ ਵੱਢੀ ਗਈ ਆ ਤੇ ਮੈਂ ਰੋਡ ਤੇ ਭੱਜਿਆ ਆ ਰਿਹਾ, ਕਿਸੇ ਨਾ ਕਿਸੇ ਨੂੰ ਕਹਿ ਕੇ ਮੈਨੂੰ ਬਚਾ ਲਓ। ਤੇ ਉਸ ਤੋਂ ਬਾਅਦ ਮੈਂ ਆਪਣੇ ਘਰਦਿਆਂ ਨੂੰ ਦੱਸਿਆ ਵੀ ਫਟਾਫਟ ਜਾਓ ਤੇ ਰੋਡ ਤੇ ਜਾ ਕੇ ਉਹਨਾਂ ਨੂੰ ਬਚਾਵੋ। ਉਹਨਾਂ ਦੀ ਇੱਕ ਲੱਤ ਤਾਂ ਵੱਢੀ ਗਈ ਸੀ, ਕਿਉਂਕਿ ਉਹਨਾਂ ਦੀ ਜਿਹੜੀ ਫੋਟੋ ਆਈਆਂ ਸੀਗੀਆਂ ਪਤਾ ਲੱਗ ਗਿਆ ਸੀਗਾ, ਤੇ ਉਸ ਤੋਂ ਬਾਅਦ ਉਹਨਾਂ ਦਾ ਕਤਲ ਹੋਇਆ ਵਾ।
ਸੋ ਇਹ ਗੱਲ ਫੋਨ ਹੋਇਆ ਤੇ ਇਹ ਉਹਨਾਂ ਦੇ ਤੁਸੀਂ ਕੀ ਲੱਗਦੇ ਹੋ?
ਮਾਮਾ
ਮਾਮੂ।
ਤੁਸੀਂ ਤੁਹਾਡਾ ਉਹ ਨਿਰਮਲ ਸਿੰਘ ਨਾਲ ਕੀ ਸੀ ਰਿਲੇਸ਼ਨ?
ਮਾਮਾ ਜੀ।
ਮੈਂ ਨਿਰਮਲ ਸਿੰਘ ਦਾ ਜੀਜਾ ਸੀਗਾ।
ਆ ਤੁਹਾਡੇ ਜੀਜਾ ਸੀ।
ਹਾਂ।
ਤੁਸੀਂ ਜਦ ਉੱਥੇ ਗਏ ਹੋ, ਤੁਹਾਡੇ ਨਾਲ ਕੀ ਸੀਗਾ? ਤੁਸੀਂ ਕਿੰਨੀ ਵਾਰ ਮਿਲੇ ਉੱਥੇ ਨਿਰਮਲ ਸਿੰਘ?
ਮੈਨੂੰ ਆਖਰੀ ਮਿਲਿਆ
ਅੱਛਾ, ਜਿਸ ਦਿਨ ਉਹਨਾਂ ਦਾ ਇੱਕ ਜਿਸ ਦਿਨ ਉਹਦਾ ਮਰਡਰ ਕਹਿ ਰਹੇ ਨੇ, ਉਸ ਦਿਨ ਤੁਹਾਨੂੰ ਮਿਲੇ ਉਹ?
ਇੱਕੀ ਤਰੀਕ ਨੂੰ, ਉਹਦੇ ਸੁਬਾਹ ਮਿਲੇ ਤੇ
ਸੁਬਾਹ ਮਿਲੇ। ਕਿੰਨੇ ਵਜੇ ਮਿਲੇ ਤੁਹਾਨੂੰ?
ਪੰਜ ਵਜੇ ਤੜਕੇ।
ਪੰਜ ਵਜੇ। ਤੇ ਉਹਦੇ ਬਾਰੇ ਕੋਈ ਕੀ ਗੱਲਬਾਤ ਹੋਈ ਉੱਥੇ ਪੂਰੀ ਦੱਸੋ।
ਉਹਦੇ ਬਾਰੇ ਕੋਈ ਗੱਲਬਾਤ ਨਹੀਂ, ਮੈਂ ਤਾਂ ਉਹਨੂੰ ਇਹੀ ਕਿਹਾ ਸੀ ਵੀ ਸਾਡੇ ਕੋਲ ਰਹਿ, ਹੋਰ ਗੱਲਬਾਤ ਕੋਈ ਨਹੀਂ ਹੋਈ ਨਾ।
ਜੇ ਤੁਹਾਡੇ ਕੋਲ ਰਹੇ ਨਹੀਂ ਉਹ ਫਿਰ ਉਹ।
ਨਹੀਂ, ਜਦੋਂ ਤੁਸੀਂ ਉਹ ਅਹ, ਤੁਸੀਂ ਸੁਬਾਹ ਪੰਜ ਵਜੇ ਦੀ ਗੱਲ ਹੈ ਇਹ, ਸੁਬਾਹ ਪੰਜ ਵਜੇ ਉਹ ਬੰਦੇ ਤੁਹਾਡੇ ਕੋਲ ਕਦੋਂ ਆਏ ਸੀਗੇ?
ਹਾਂ, ਉਹ ਵੀ ਨਾਲ ਹੀ ਦੇ ਉਹਦੇ ਗੱਡੀ ਜਿਹਦਾ ਖੜੀ ਗੱਡੀ ਖੜੀ ਤੀ ਉੱਥੇ ਲਵੀ, ਉਹ ਜਿੱਥੇ ਨਹਾਉਂਦਾ ਸੀ ਉਹ।
ਜਿਹੜੇ ਉਹ ਬੰਦੇ ਨੇ ਪਹਿਲਾਂ ਇਹ ਕਿਹਾ ਸੀਗਾ ਵੀ ਜਿਹੜੇ ਸਾਡੇ ਕੋਲ ਲਿਖਾਇਆ ਹੈ ਵੀ ਉਹ ਦ- ਤਕਰੀਬਨ ਇੰਨੇ ਕੁ ਵਜੇ, ਦਸ ਬਾਰਾਂ ਵਜੇ ਕਿਹਾ ਸੀ ਉਹਨਾਂ ਨੇ?
ਹਾਂ
ਹਾਂਜੀ।
ਹਾਂ, ਦਸ ਬਾਰਾਂ ਵਜੇ ਵੀ ਸਾਨੂੰ ਉਹ ਕਿਹਾ ਵੀ ਮੈਂ ਰੋਟੀ ਖਾਇਆ ਵਾਂ।
ਨਹੀਂ, ਸਾਢੇ ਪੰਜ ਸ਼ਾਮ ਨੂੰ ਸਾਢੇ ਪੰਜ।
ਸਾਢੇ ਸੁਬਾਹ ਸਾਢੇ, ਹਾਂ, ਸੁ- ਸ਼ਾਮ ਸਾਢੇ ਪੰਜ ਵਜੇ ਉਹਨੇ ਕਿਹਾ ਹੈ, ਜਿਹੜਾ ਉਦੋਂ ਤੋਂ ਉਹ- ਉਦੋਂ ਬਾਅਦ ਮਿਲੇ ਨੇ ਤੁਹਾਨੂੰ ਉਹ?
ਨਾ, ਉਹਦੇ ਬਾਅਦ ਨਹੀਂ ਮਿਲੀ। ਉਹ ਆਥਣ ਤਾਂ ਮੈਨੂੰ ਮਿਲੀ ਨਹੀਂ, ਬਸ ਸੁਬਾਹ ਦੀ ਗੱਲ ਆ ਜੀ,
ਇਹ ਸੁਬਾਹ ਕੈ ਤਰੀਕ ਦੀ, ਕੈ ਤਰੀਕ ਦੀ ਹੈ ਇਹ?
ਮੈਂ ਤੁਹਾਨੂੰ ਦੱਸ ਦੂੰਗਾ ਦੱਸ ਦੇ
ਬਾਈ ਤਰੀਕ ਦੀ ਸੁਬਾਹ ਦੀ, ਬਾਈ ਦੀ ਸੁਬਾਹ,
ਹੈ ਹੈ ਜੀ, ਬਾਈ
ਮੈਂ ਬਾਈ ਦੱਸ ਦੂੰ ਰਾਤ ਨੂੰ ਮੇਰੇ ਮੁੰਡੇ ਤੇ।
ਪੰਜ ਵਜੇ ਸਵੇਰੇ। ਬਾਈ ਨਹੀਂ, ਬਾਈ ਤਾਂ ਫਿਰ ਕੱਲ ਮੈਂ
ਸੋ ਸਾਥੀਓ, ਇਹ ਜਿਹੜੀ ਗੱਲ ਹੈ,
ਬਾਈ ਨੂੰ ਜੀ ਉੱਥੇ ਪਹੁੰਚਿਆ ਜੀ,
ਉਹ ਬਾਈ ਨੂੰ ਤੁਸੀਂ ਉੱਥੇ ਪਹੁੰਚ ਗਏ ਹੋ
ਕਹਿੰਦਾ ਉਹਨੂੰ ਮੈਂ ਗੱਲ ਕਰੀ ਹੈ
ਉਹਦੀ ਗੱਲ
ਤੇ ਉਸ ਤੋਂ ਬਾਅਦ ਇਹਨਾਂ ਦੀ ਜਦੋਂ ਤੁਹਾਨੂੰ ਇਹ ਮਿਲੇ ਨੇ ਤੇ ਉਹਨਾਂ ਨੇ ਫਿਰ ਸਾਨੂੰ ਕਿਹਾ ਸੀਗਾ ਵੀ ਅਸੀਂ ਸਵੇਰ ਸਾਨੂੰ ਦਸ ਵਜੇ ਮਿਲਿਆ ਉਹ ਉਹ ਜਿਹੜੇ ਦੋ ਬੰਦੇ ਸਾਡੇ ਇੱਥੋਂ ਗਏ ਸੀ।
ਮਗਰ ਕਹਿੰਦਾ ਇਹ ਬੰਦੇ ਕਹਿੰਦੇ।
ਉਹ ਤੋਂ ਬਾਅਦ ਕੀ ਗੱਲ ਹੋਈ ਬੇਟੇ? ਜਦੋਂ ਉਹ ਆਪਾਂ ਨੂੰ ਉਹਨਾਂ ਨੇ ਮੁੜ ਕੇ ਦੱਸਿਆ, ਉਸ ਤੋਂ ਬਾਅਦ ਜਿਹੜੀ ਗੱਲ ਹੈ, ਇਹ ਸਾਰੀ ਗੱਲ ਸਪਸ਼ਟ ਹੋ ਗਈ ਸੀ ਵੀ ਅ, ਜਿਹੜਾ ਅ, ਇਹ ਬੰਦਾ ਜਦੋਂ ਇਹਨਾਂ ਨਾਲ ਗੱਲ ਹੋਈ ਹੈ, ਇਹਨਾਂ ਨੂੰ ਸਪਸ਼ਟ ਹੋ ਗਿਆ ਵੀ ਉਹ ਸਾਡੇ ਇੰਨੇ ਵਜੇ ਸਾਨੂੰ ਮਾਰਨ ਬੰਦੇ ਪਏ ਨੇ।
ਹਾਂਜੀ।
ਉਸ ਤੋਂ ਬਾਅਦ ਜਿਹੜੀ ਇਹ ਉਸ ਤੋਂ ਬਾਅਦ ਕੀ ਗੱਲ ਹੋਈ, ਉਹਦੇ ਸੰਬੰਧ ਵਿੱਚ ਜਦੋਂ ਇਹ ਗੱਲ ਇੱਥੇ ਡੈੱਡ ਬੋਡੀ ਆਈ ਹੈ, ਉਦੋਂ ਜਦੋਂ ਇਹ ਗੱਲ ਹੋਈ, ਉਸ ਤੋਂ ਬਾਅਦ ਅਸੀਂ ਇਕੱਠੇ ਹੋਏ ਆ।
ਉਹ ਤਾਂ ਐਂ ਜੀ ਗੱਲ, ਹੁਣ ਜਿਹੜੇ ਬੰਦੇ ਨਾਲ ਤੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ।
ਹਾਂਜੀ
ਹੂੰ ਆਹ ਤੁਹਾਡੇ ਤੁਹਾਡੇ ਨਾਲ ਹੋਈ ਸ਼ਾਇਦ ਗੱਲ
ਹਾਂ, ਨਾਲ ਦੇ ਬੰਦੇ ਨੇ ਸ਼ਾਇਦ ਦਿਖਾ ਦੱਸਤਾ।
ਉਹ ਨਾਲ ਜਿਹੜੇ ਉਰੋਂ ਨਾਲ ਗਏ ਨੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ।
ਨਹੀਂ ਨਹੀਂ ਨਾਲ ਹੈਗੇ ਤਾਂ ਹੈਗੀ ਹੋਈ ਹੈ, ਕਮਾਲ ਹੈ, ਇਹਨਾਂ ਗੱਲ ਹੋਈ ਹੈ।
ਸਾਨੂੰ ਇਹ ਗੱਲ ਦਾ ਕੀ ਪਤਾ ਬਾਅਦ ਚ, ਸਮਝੇ ਗੱਲ?
ਭਾਈ ਸਾਹਿਬ ਕਹਿੰਦਾ ਗੱਡੀ ਦੇ ਨਾਲ।
ਜਿਹੜੀ ਇਹਨਾਂ ਨੇ ਗੱਲਬਾਤ ਹੋਈ ਸੀ, ਹੁਣ ਉਹ ਬੰਦੇ ਮੈਂ ਬਾਹਰ ਸੱਦੇ ਸੀ, ਉਧਰ ਨੇ ਉਹ, ਤੇ ਹੁਣ ਇਹ ਕੋ- ਵੀ ਅਸੀਂ ਉੱਥੇ ਨੂੰ ਜਾ ਰਹੇ ਹਾਂ।
ਉਹ ਗੱਡੀ 'ਚ ਨਹੀਂ ਕਹਿੰਦਾ ਗੱਲ ਹੋਈ ਹੈ ਤੇ ਰਿਸ਼ਤੇ ਇਹਦੇ ਬੰਦਿਆਂ ਦੀ ਗੱਲ ਹੋਈ ਹੈ, ਦੋ ਬੰਦਿਆਂ ਦੀ।
ਇਹ ਗੱਲ ਚੱਕਰ 'ਚ ਪੈ ਗਈ ਸੀਗੀ ਵੀ ਉੱਥੇ ਕਿਵੇਂ ਤੇ ਕਿਵੇਂ ਹੋਈ, ਤੇ ਉਹਨੂੰ ਕਲੀਅਰ ਕਰਨ ਵਾਸਤੇ
ਹਾਂ, ਨਾਲ ਦੇ
ਗੁਰਦੀਪ
ਅੱਜ ਜਿਹੜੀ ਟੀਮ ਬਣੀ ਆ, ਤੇ ਇਹ ਟੀਮ ਨੇ ਕੱਲ੍ਹ ਨੂੰ ਮੰਗਲਵਾਰ ਨੂੰ ਡੀਸੀ ਸਾਹਿਬ ਨੂੰ, ਅ, ਮ- ਮਲੇਰਕੋਟਲੇ ਨੂੰ ਮੰਗ ਪੱਤਰ ਦੇਣਾ ਹੈ। ਇੱਕ ਤਾਂ ਉੱਥੇ ਵਾਲੇ ਡੀਸੀ ਸਾਹਿਬ ਵਾਸਤੇ, ਇੱਕ ਉੱਥੇ ਵਾਲੇ ਗ- ਗਵਰਨਰ ਨੂੰ, ਇਹ ਦੋ ਇੱਥੋਂ ਦੇਣੇ ਆ। ਉਸ ਤੋਂ ਬਾਅਦ ਹੀ ਅੱਜ ਅਸੀਂ ਸੀਟਾਂ ਬੁੱਕ ਕਰਾਉਣੀਆਂ, ਤੇ ਉਸ ਤੋਂ ਬਾਅਦ ਅਸੀਂ ਅ, ਉਸ ਜਗ੍ਹਾ ਤੇ ਅ, ਜਿੱਥੇ ਵਾਕਿਆ ਹੋਇਆ ਉੱਥੇ ਜਾਣਾ ਹੈ।
ਗੁਰਦੀਪ ਸਿੰਘ ਜੀ, ਅੱਜ ਭੋਗ ਤਾਂ ਪੈ ਚੁੱਕਿਆ, ਜਿਹੜਾ ਤੁਸੀਂ ਹੁਣ ਮੀਟਿੰਗ ਰੱਖੀ ਉਹ ਕਾਹਦੇ ਲਈ ਰੱਖੀ ਹੈ? ਜਿਹੜਾ ਮਰਡਰ ਹੋਇਆ ਕਿੱਥੇ ਹੋਇਆ, ਮਤਲਬ ਜੋ ਵੀ।
ਗੱਲ ਤਾਂ ਐਂ ਆ, ਉਹ ਬੰਦੇ ਜਾਂ ਜਿਹੜਾ ਬੰਦੇ ਹੁਣ ਨਾਲ ਲੈ ਕੇ ਗਏ ਨੇ, ਉਹਨਾਂ ਨੂੰ ਇੱਥੇ ਸੱਦਣਾ।
ਇੱਕ ਮਿੰਟ ਇਹਨਾਂ ਨੂੰ ਦੱਸਣ ਦਿਓ ਮਾੜਾ ਜਿਹਾ।
ਚਲੋ ਉਹ ਆਪਾਂ ਬਾਅਦ ਚ ਉਹਨਾਂ ਨੂੰ ਬੁਲਾਉਂਦੇ ਹਾਂ ਇੱਥੇ, ਆਪਾਂ ਇੱਥੇ ਹੀ ਹੁਣ ਆਪਾਂ ਦੋ ਘੰਟੇ। ਸੋ ਅਸੀਂ ਜਿਹੜਾ ਇਹ ਸਾਰੇ ਪਿੰਡ ਵਾਲੇ ਜਾਂ ਜਥੇਬੰਦੀ ਆਏ ਨੇ, ਉਹਨਾਂ ਨੇ ਫੈਸਲਾ ਇਹ ਕੀਤਾ ਵੀ ਮੰਗਲਵਾਰ ਨੂੰ ਸਵੇਰੇ ਦਸ ਵਜੇ ਡੀਸੀ ਮਲੇਰਕੋਟਲਾ ਨੂੰ ਇੱਕ ਮੰਗ ਪੱਤਰ ਦਿੱਤਾ ਜਾਊਗਾ। ਸੋ ਜਿੰਨੇ ਵੀ ਰਵਿਦਾਸ ਲੇਵਾ ਸਾਡੇ ਸੰਗਤ ਹੈਗੀ ਹੈ ਜੋ ਇਸ ਪਰਿਵਾਰ ਦੇ ਨਾਲ ਸਿੰਪਥੀ ਰੱਖਦੀ ਹੈ, ਤੇ ਉਹਨਾਂ ਨੂੰ ਬੇਨਤੀ ਆ ਵੀ ਮੰਗਲਵਾਰ ਨੂੰ ਸਵੇਰੇ ਦਸ ਵਜੇ ਮਲੇਰਕੋਟਲਾ ਆਪਾਂ ਡੀਸੀ ਨੂੰ ਮਿਲਣਾ, ਉੱਥੇ ਪਹੁੰਚਣਾ। ਉਹਦੇ ਬਾਅਦ ਜਿੱਥੇ ਇਹ ਮਰਡਰ ਹੋਇਆ ਗੋਵਰਧਨਪੁਰ ਕਾਂਸ਼ੀ, ਜਿੱਥੇ ਰਵਿਦਾਸ ਮਹਾਰਾਜ ਦੀ ਜਗ੍ਹਾ ਹੈ, ਉੱਥੇ ਜਾਣ ਲਈ ਇੱਕ ਆਪਾਂ ਦਸ ਮੈਂਬਰੀ ਜਾਂ ਗਿਆਰਾਂ ਮੈਂਬਰੀ ਟੀਮ ਬਣਾਈ ਹੈ, ਸੋ ਉਹ ਉੱਥੇ ਜਾਊਗੀ। ਸੋ ਇਹੀ ਬੇਨਤੀ ਆ ਸਾਰੇ ਲੋਕਾਂ ਨੂੰ ਜੋ ਵੀ ਇਸ ਵੀਡੀਓ ਨੂੰ ਸੁਣਦੇ ਨੇ ਜਾਂ ਯੂਪੀ 'ਚ ਸੁਣਦੇ ਨੇ, ਜਿੱਥੇ ਮਰਡਰ ਹੋਇਆ ਜਾਂ ਜੋ ਵੀ ਹੋਇਆ ਜਾਂ ਨਾਲ ਸੀਗੇ, ਅਗਰ ਕਿਸੇ ਨੂੰ ਕੋਈ ਇਸ ਪ੍ਰਤੀ ਕੋਈ ਕਲੂ ਮਿਲਦਾ, ਕੋਈ ਇਸ ਤਰ੍ਹਾਂ ਦਾ ਕੋਈ ਉਹਨਾਂ ਨੂੰ ਆਊਟਪੁੱਟ ਮਿਲਦੀ ਹੈ ਕਿ ਇਹ ਬੰਦਾ ਕਿੱਥੇ ਸੀ, ਕੀ ਗੱਲਬਾਤ ਹੋਈ, ਇਹਨਾਂ ਦੀ ਫੋਟੋ ਥੋੜ੍ਹੀ ਜਿਹੀ ਜ਼ੂਮ ਕਰਕੇ ਨੇੜੇ ਕਰਕੇ ਦਿਖਾ ਦਿਓ। ਮੈਂ ਬੇਨਤੀ ਕਰਦਾ ਵੀ ਇਹ ਸ਼ਖਸ ਜੋ ਸਰਦਾਰ ਨਿਰਮਲ ਸਿੰਘ ਨੇ, ਅਗਰ ਕਿਸੇ ਨੂੰ ਉੱਥੇ ਵੀ ਯੂਪੀ ਬਨਾਰਸ ਦੇ ਵਿੱਚ ਇਸ ਬਾਰੇ ਕੋਈ ਕਲੂ ਮਿਲਦਾ, ਉਹ ਕਿਰਪਾ ਕਰਕੇ ਅਸੀਂ ਨੰਬਰ ਇਹਦੇ ਵਿੱਚ ਦੇ ਦੇਣੇ ਨੇ ਪਰਿਵਾਰ ਦੇ ਨਾਲ, ਔਰ ਜਿਹੜੀ ਕਮੇਟੀ ਹੋਊਗੀ ਉਹਦੇ ਨਾਲ ਜ਼ਰੂਰ ਸੰਪਰਕ ਕਰਨ, ਤਾਂ ਜੋ ਆਪਾਂ ਇਸ ਜਿਹੜਾ ਹੈਗਾ ਜੋ ਵੀ ਹੋਇਆ ਉਹਨੂੰ ਬਾਹਰ ਕੱਢ ਸਕੀਏ। ਬਹੁਤ ਧੰਨਵਾਦ,
ਇਹਨੂੰ ਪੁੱਛ, ਸਵਾਲ ਕਰ ਦੂੰ ਹੁਣ ਇਹਨੂੰ।
ਤੁਸੀਂ ਵੀ ਦੱਸ ਦਿਓ ਜੋ ਕੁਛ।
ਨਹੀਂ, ਤੂੰ ਜਿਵੇਂ ਤੂੰ ਬੋ- ਬੋਲੇ ਉਵੇਂ ਪੁੱਛਣਾ ਵੀ ਤੂੰ ਇਹਦਾ ਕੀ ਹੋਣਾ ਹੈ। ਅਸੀਂ ਤਾਂ ਉਹਦੇ ਦੱਸਤਾ ਹੈ ਵੀ ਜਿਹੜੀ ਇਹ ਪ੍ਰੋਗਰਾਮ ਬਣਿਆ, ਆਹੀ ਪ੍ਰੋਗਰਾਮ ਜਿਹੜਾ ਉੱਤੇ ਬਣ ਗਿਆ, ਤੇ ਮੰਗਲਵਾਰ ਨੂੰ ਡੀਸੀ ਸਾਹਿਬ ਨੂੰ ਮਿਲਣਾ, ਤੇ ਉਸ ਤੋਂ ਬਾਅਦ ਜਿਹੜੀ ਹੈ ਮਾਸਟਰ ਕੇਸਰ ਸਿੰਘ ਜੀ, ਨਾਜ਼ਮ ਹੱਲਾ ਜੀ, ਅ, ਗੁਰਦੀਪ ਜੀ, ਤੇ ਜਿਹੜੀ ਇੱਥੋਂ ਇਹ ਪਰਿਵਾਰ ਵਾਲੇ ਬੰਦੇ ਆ, ਇਹ ਅਸੀਂ ਉੱਥੇ ਜਾ ਕੇ ਇਹਦੀ ਇਨਵੈਸਟੀਗੇਸ਼ਨ ਪੂਰੇ ਇਹ, ਅ, ਕਰਨ ਵਾਸਤੇ ਉੱਥੇ ਜਾ ਰਹੇ।
ਜੀ। ਠੀਕ ਹੈ।
ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਜੈ ਭੀਮ, ਜੈ ਭਾਰਤ।
ਜੈ।